ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਕਢਾਈ ਵਾਲੀ ਸਲਵਾਰ ਦੀ ਕਟਿੰਗ। ਸਲਵਾਰ ਦੀ ਕਟਿੰਗ ਕਿਵੇਂ ਕਰਨੀ ਆ ਬਿਨਾਂ ਕੱਪੜਾ ਵੇਸਟ ਕੀਤੇ, ਸਾਰਾ ਕੁਝ ਇਸ ਵੀਡੀਓ ਵਿੱਚ ਦੱਸਿਆ ਗਿਆ। ਇਹ ਆਪਣੇ ਕੋਲ ਸਲਵਾਰ ਆ ਜੀ, ਇਹਦੇ ਤੇ ਕੁਝ ਇਸ ਤਰੀਕੇ ਨਾਲ ਕਢਾਈ ਹੋਈ ਹੋਈ ਆ ਤੇ ਇਹਨੂੰ ਹੁਣ ਆਪਾਂ ਕਿਵੇਂ ਕੱਟਣਾ, ਬਹੁਤ ਹੀ ਆਸਾਨ ਤੇ ਸਹੀ ਤਰੀਕੇ ਨਾਲ, ਕੱਪੜਾ ਬਿਲਕੁਲ ਵੇਸਟ ਨਹੀਂ ਕਰਨਾ ਆਪਾਂ, ਠੀਕ ਹੈ ਜੀ। ਪਹਿਲਾਂ ਆਪਾਂ ਇਹਨੂੰ ਜਿੱਥੇ ਕਢਾਈ ਹੋਈ ਆ ਉੱਥੇ ਆਪਾਂ ਕੱਪੜੇ ਨੂੰ ਡਬਲ ਫੋਲਡ ਕਰਾਂਗੇ। ਜਿਸ ਸਾਈਡ ਤੇ ਹੈ ਨਾ ਕਢਾਈ ਆ, ਉਸ ਸਾਈਡ ਤੋਂ ਆਪਾਂ ਕੱਪੜੇ ਨੂੰ ਡਬਲ ਫੋਲਡ ਕਰਨਾ ਤੇ ਡਬਲ ਫੋਲਡ ਕਰਕੇ ਜਿੰਨੇ ਤੁਹਾਡੀ ਸਲਵਾਰ ਦੀ ਲੰਬਾਈ ਆ ਉਹਦੇ ਵਿੱਚੋਂ ਤੁਸੀਂ ਚਾਰ ਇੰਚ ਘਟਾ ਕੇ ਇੱਥੋਂ ਪੱਲੇ ਕੱਢ ਲੈਣੇ ਆ। ਮੰਨ ਲਓ ਤੁਹਾਡੀ ਸਲਵਾਰ ਦੀ ਲੰਬਾਈ ਛੱਤੀ ਇੰਚ ਆ, ਤਾਂ ਤੁਸੀਂ ਉਹਦੇ ਵਿੱਚੋਂ ਚਾਰ ਇੰਚ ਮਾਈਨਸ ਕਰਕੇ ਬੱਤੀ ਇੰਚ ਰਹਿ ਜਾਊਗਾ। ਬੱਤੀ ਇੰਚ ਦੇ ਜਿਹੜੇ ਪੱਲੇ ਨੇ ਤੁਸੀਂ ਉਹ ਕੱਢ ਲੈਣੇ ਆ, ਠੀਕ ਹੈ ਜੀ। ਇੱਥੋਂ ਆਪਾਂ ਬੱਤੀ ਇੰਚ ਦਾ ਕੱਪੜਾ ਕੱਢਾਂਗੇ। ਤੇ ਦੂਜੀ ਗੱਲ ਇਹ ਆ ਵੀ ਜਦੋਂ ਆਪਾਂ ਇਹਦੀ ਕਟਿੰਗ ਕਰਨੀ ਆ, ਬੱਤੀ ਇੰਚ ਨਹੀਂ ਕਰਨੀ, ਜਿਵੇਂ ਮਤਲਬ ਇੱਕ ਇੰਚ ਤੁਸੀਂ ਐਕਸਟਰਾ ਕਰਨੀ ਆ ਤਾਂ ਕਿ ਜਿਹੜਾ ਵਾਧਾ ਘਾਟਾ ਉਹ ਆਪਾਂ ਬਾਅਦ ਚੋਂ ਕੱਢ ਸਕੀਏ, ਠੀਕ ਹੈ ਜੀ। ਇੱਕ ਇੰਚ ਐਕਸਟਰਾ ਲੈ ਕੇ ਤੁਸੀਂ ਪੱਲੇ ਨੇ ਜਿਹੜੇ ਉਹ ਕੱਟ ਲੈਣੇ ਆ। ਜਿਵੇਂ ਬੱਤੀ ਇੰਚ ਦੇ ਸੀ, ਤੁਸੀਂ ਤੇਤੀ ਇੰਚ ਕਟਾਈ ਕਰਨੀ ਆ। ਦੇਖੋ ਆਪਣਾ ਇਹ ਜਿਹੜਾ ਪੱਲਿਆਂ ਦਾ ਕੱਪੜਾ ਨਿਕਲ ਗਿਆ ਤੇ ਇੱਥੋਂ ਆਪਾਂ ਹੁਣ ਕਢਾਈ ਵਾਲਾ ਕੱਪੜਾ ਜਿਹੜਾ ਇਹਨੂੰ ਦੋਨਾਂ ਪਾਸਿਓਂ ਬਿਲਕੁਲ ਬਰਾਬਰ ਕਰਾਂਗੇ। ਕਢਾਈ ਹੈ ਜਿਹੜੀ ਉਹ ਅੱਗੇ ਪਿੱਛੇ ਨਾ ਹੋਵੇ, ਦੋਨਾਂ ਪੱਲਿਆਂ ਦੀ ਜਿਹੜੀ ਉਹ ਬਰਾਬਰ ਕਰ ਲੈਣੀ ਆ ਚੰਗੀ ਤਰ੍ਹਾਂ ਤੇ ਕਰਕੇ ਇਹਨੂੰ ਇੱਕ ਵਾਰ ਫੇਰ ਫੋਲਡ ਕਰਨਾ, ਫੋਰ ਫੋਲਡ ਕਰ ਲੈਣਾ, ਠੀਕ ਹੈ ਜੀ। ਫੋਰ ਫੋਲਡ ਕਰਕੇ ਦੇਖੋ ਇੱਥੋਂ ਆਪਾਂ ਜਿਹੜਾ ਵੱਧ ਲਿਆ ਸੀਗਾ ਕੱਪੜਾ ਉਹ ਵੀ ਕੱਢਾਂਗੇ ਤੇ ਪਹਿਲਾਂ ਆਪਾਂ ਜਿੰਨੀ ਪੱਲਿਆਂ ਦੀ ਜਿਹੜੀ ਚੌੜਾਈ ਆ ਉਸੇ ਹਿਸਾਬ ਨਾਲ ਆਪਾਂ ਨਿਸ਼ਾਨੀਆਂ ਲਾ ਲੈਣੀਆਂ ਨੇ। ਪੱਲੇ ਤੁਸੀਂ ਆਪਣੀ ਮੂਹਰੀ ਦੇ ਹਿਸਾਬ ਨਾਲ ਪਾ ਸਕਦੇ ਹੋ। ਛੇ ਇੰਚ ਦੀ ਮੂਹਰੀ ਆ ਤਾਂ ਛੇ ਇੰਚ ਦੀ ਤੁਸੀਂ ਪੱਲੇ ਪਾ ਲੈਣੇ ਆ। ਡੇਢ ਇੰਚ ਦੀ ਕੁੰਦੀ ਪਾ ਕੇ ਤੇ ਫਿਰ ਮੂਹਰੀ ਆਪਣੀ ਪੂਰੀ ਸਹੀ ਪਰਫੈਕਟ ਆ ਜੂਗੀ ਤੇ ਪਿਛਲੀ ਜਿਹੜੀ ਸਿਲਾਈ ਆ ਉਹ ਵੀ ਸਹੀ ਤਰੀਕੇ ਨਾਲ ਵੱਜੂਗੀ, ਠੀਕ ਹੈ ਜੀ। ਤੇ ਆਪਾਂ ਦੇਖੋ ਨਿਸ਼ਾਨੀਆਂ ਲਗਾ ਲਈਆਂ ਹੋਈਆਂ ਨੇ ਤੇ ਇੰਚੀ ਟੇਪ ਰੱਖ ਕੇ ਆਪਾਂ ਸਿੱਧੀ ਲਾਈਨ ਡਰਾ ਕਰਕੇ ਇੱਥੋਂ ਆਪਾਂ ਜਿਹੜੀ ਆ ਕਟਿੰਗ ਕਰ ਲੈਣੀ ਆ, ਠੀਕ ਹੈ ਜੀ। ਤੇ ਹੁਣ ਦੇਖੋ ਜਿਵੇਂ ਆਪਾਂ ਇੱਥੋਂ ਇੱਕ ਇੰਚ ਵੱਧ ਲਿਆ ਸੀਗਾ ਤੇ ਇੱਥੋਂ ਆਪਾਂ ਇੱਕ ਇੰਚ ਜਿੰਨੀ ਮੂਹਰੀ ਰੱਖਣੀ ਉਨੀ ਰੱਖ ਕੇ ਇੱਕ ਇੰਚ ਆਪਾਂ ਫਾਲਤੂ ਲਿਆ ਸੀ, ਇੱਥੇ ਆਪਾਂ ਨਿਸ਼ਾਨੀ ਲਾ ਕੇ ਇੱਕ ਇੰਚ ਤੇ ਜਿਹੜਾ ਵਾਧ ਘਾਟਾ ਉਹ ਆਪਾਂ ਕੱਢ ਲਾਂਗੇ ਤੇ ਜਿਹੜੇ ਬਾਕੀ ਆਪਣੇ ਪੱਲੇ ਨੇ ਉਹ ਬੱਤੀ ਇੰਚ ਦੇ ਤਿਆਰ ਰਹਿ ਜਾਣਗੇ, ਕਿਉਂਕਿ ਇਹ ਸਲਵਾਰ ਆ ਜਿਹੜੀ ਇਹ ਆਪਣੀ ਛੱਤੀ ਇੰਚ ਦੀ ਤਿਆਰ ਕਰਨੀ ਆ। ਦੇਖੋ ਆਪਾਂ ਇੱਕ ਇੰਚ ਤੇ ਆ ਜਿਹੜਾ ਨਿਸ਼ਾਨੀ ਲਗਾ ਕੇ ਵੱਧ ਘੱਟ ਕੱਪੜਾ ਜਿਹੜਾ ਉਹ ਸਾਰਾ ਬਰਾਬਰ ਕਰ ਲੈਣਾ, ਠੀਕ ਹੈ ਜੀ। ਤੇ ਇਹ ਹੋ ਗਈ ਆਪਣੀ ਨਿਸ਼ਾਨੀ ਲੱਗ ਹੋਈ ਹੈ। ਇਦਾਂ ਹੀ ਆਪਾਂ ਜਿੱਦਾਂ ਜਿੱਦਾਂ ਨਿਸ਼ਾਨੀ ਲਾਈ ਹੈ ਇਹਦੇ ਉੱਪਰ ਉੱਪਰ ਇਹਨੂੰ ਆਪਾਂ ਕਟਿੰਗ ਕਰ ਲੈਣਾ, ਠੀਕ ਹੈ ਜੀ। ਤੇ ਕਟਿੰਗ ਵੀ ਤੁਸੀਂ ਮਤਲਬ ਹਿਸਾਬ ਨਾਲ ਹੀ ਕਰਨਾ ਵੀ ਇਹ ਨਾ ਹੋਵੇ ਨਿਸ਼ਾਨੀ ਸਹੀ ਲੱਗੀ ਹੋਵੇ, ਕਟਿੰਗ ਕਰਦੇ ਆਪਾਂ ਵਿੰਗਾ ਟੇਢਾ ਕਰ ਦਈਏ ਤੇ ਫਿਰ ਮੂਹਰੀ ਬਣਾਉਣ 'ਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ। ਤੁਸੀਂ ਜਿੱਦਾਂ ਜਿੱਦਾਂ ਨਿਸ਼ਾਨੀ ਲਗਾਈ ਆ ਸਹੀ ਤਰੀਕੇ ਨਾਲ, ਉਸੇ ਹਿਸਾਬ ਨਾਲ ਹੀ ਇਹਨੂੰ ਕਟਿੰਗ ਕਰ ਲੈਣਾ, ਠੀਕ ਹੈ ਜੀ। ਤੇ ਜੇ ਤੁਸੀਂ ਇਸੇ ਹਿਸਾਬ ਨਾਲ ਸਲਵਾਰ ਕਟਿੰਗ ਕਰੋਗੇ ਤਾਂ ਤੁਹਾਡਾ ਕੱਪੜਾ ਜਿਹੜਾ ਉਹ ਬਿਲਕੁਲ ਵੀ ਵੇਸਟ ਨਹੀਂ ਹੋਊਗਾ। ਦੇਖੋ ਜੀ, ਆਪਣੇ ਹੁਣ ਇਹ ਜਿਹੜੇ ਪੱਲੇ ਨੇ ਇਹ ਨਿਕਲ ਗਏ ਨੇ, ਠੀਕ ਹੈ ਜੀ। ਤੇ ਨੀਚੇ ਮੂਹਰੀ ਬਣੂਗੀ, ਉੱਪਰ ਹੈ ਜਿਹੜੀ ਕਢਾਈ ਆ ਇਹ ਆਪਣੀ ਮੂਹਰੀ ਦੇ ਉੱਪਰ ਆ ਜੂਗੀ। ਤੇ ਜੇ ਤੁਸੀਂ ਮੂਹਰੀ ਦੇ ਮਤਲਬ ਮੂਹਰੀ ਦਾ ਕੱਪੜਾ ਨਹੀਂ ਛੱਡਣਾ ਚਾਹੁੰਦੇ ਹੈਗੇ ਤਾਂ ਤੁਹਾਡੀ ਇੱਛਾ, ਤੁਸੀਂ ਜਿਹੜੀ ਕਢਾਈ ਆ ਮੂਹਰੀ 'ਤੇ ਵੀ ਲਿਆ ਸਕਦੇ ਹੋ, ਪਰ ਮੂਹਰੀ 'ਤੇ ਆਈ ਹੋਈ ਕਢਾਈ ਜ਼ਿਆਦਾ ਵਧੀਆ ਨਹੀਂ ਲੱਗਦੀ ਹੈਗੀ। ਮੂਹਰੀ ਬਣਨ ਤੋਂ ਉੱਪਰ ਵਾਲੀ ਸਾਈਡ 'ਤੇ ਹੀ ਜਿਹੜੀ ਕਢਾਈ ਆ ਉਹ ਸੋਹਣੀ ਲੱਗਦੀ ਆ। ਤੇ ਬਾਕੀ ਹੁਣ ਜਿਹੜਾ ਆਪਣਾ ਕੱਪੜਾ ਬਚਿਆ, ਪਹਿਲਾਂ ਆਪਾਂ ਇਹਨੂੰ ਡਬਲ ਫੋਲਡ ਕਰਕੇ ਇਹਦੇ ਵਿੱਚੋਂ ਬੈਲਟ ਕੱਢਾਂਗੇ, ਠੀਕ ਹੈ ਜੀ। ਬੈਲਟ ਆਪਾਂ ਅੱਠ ਇੰਚ ਦੀ ਪਾਉਂਦੇ ਹੁੰਦੇ ਆ ਤੇ ਇੱਥੋਂ ਆਪਾਂ ਅੱਠ ਇੰਚ ਤੇ ਨਿਸ਼ਾਨੀ ਲਗਾ ਕੇ, ਠੀਕ ਹੈ ਜੀ, ਅੱਠ ਇੰਚ ਬੈਲਟ ਕੱਢ ਲਾਂਗੇ। ਇੱਥੋਂ ਆਪਾਂ ਇਹਨੂੰ ਫੋਲਡ ਕੀਤਾ, ਫੋਲਡ ਕਰਕੇ ਇਹਨੂੰ ਕੱਪੜੇ ਨੂੰ ਥੋੜ੍ਹਾ ਜਿਹਾ ਝਟਕ ਲੈਣਾ ਤੇ ਫਿਰ ਇਹਨੂੰ ਕਟਿੰਗ ਕਰ ਲੈਣਾ, ਠੀਕ ਹੈ ਜੀ। ਆਪਾਂ ਬੈਲਟ ਦਾ ਕੱਪੜਾ ਵੀ ਕੱਢ ਲਿਆ, ਬੈਲਟ ਆਪਾਂ ਬਾਅਦ ਚੋਂ ਪੂਰੀ ਸਹੀ ਤਰੀਕੇ ਨਾਲ ਕਟਿੰਗ ਕਰਾਂਗੇ। ਉਸ ਤੋਂ ਬਾਅਦ ਦੇਖੋ ਜਿਹੜਾ ਆਪਣਾ ਕੱਪੜਾ ਬਚਿਆ ਇਹਨੂੰ ਆਪਾਂ ਹੁਣ ਡਬਲ ਫੋਲਡ ਕਰ ਲੈਣਾ, ਠੀਕ ਹੈ ਜੀ, ਡਬਲ ਫੋਲਡ ਕਰ ਲੈਣਾ। ਹੁਣ ਡਬਲ ਫੋਲਡ ਕਰਨ ਤੋਂ ਬਾਅਦ ਇੱਕ ਪਾਸੇ ਕੰਨੀ ਆ ਜਿਹੜੀ ਉੱਥੋਂ ਆਪਾਂ ਨਿਸ਼ਾਨੀ ਲਗਾਵਾਂਗੇ ਇੱਕ ਸਾਈਡ ਤੋਂ, ਜਿੰਨੀ ਸਲਵਾਰ ਦੀ ਲੰਬਾਈ ਆ, ਜਿਵੇਂ ਬੱਤੀ ਇੰਚ ਆ, ਬੱਤੀ ਇੰਚ ਲਗਾ ਕੇ ਉਸ ਤੋਂ ਬਾਅਦ ਆਪਾਂ ਕੁੰਦੀਆਂ ਪਾਵਾਂਗੇ ਡੇਢ ਇੰਚ ਦੀਆਂ, ਠੀਕ ਹੈ ਜੀ। ਇੱਥੇ ਆਪਾਂ ਡੇਢ ਇੰਚ ਤੇ ਨਿਸ਼ਾਨੀ ਲਗਾਵਾਂਗੇ ਤੇ ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਤੇ ਵੀ ਨਿਸ਼ਾਨੀ ਲਗਾ ਲੈਣੀ ਆ, ਜਿਵੇਂ ਇੱਧਰ ਲਗਾਈ ਆ ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਤੇ ਵੀ ਨਿਸ਼ਾਨੀ ਲਗਾਵਾਂਗੇ, ਪਰ ਉਹਦੀ ਇਹ ਉਲਟ ਸਾਈਡ ਤੇ ਲਗਾਵਾਂਗੇ, ਠੀਕ ਹੈ ਜੀ। ਜਿਵੇਂ ਦੇਖੋ ਇੱਥੋਂ ਆਪਾਂ ਇੱਧਰੋਂ ਲਵਾਂਗੇ ਤੇ ਇੱਥੇ ਕੁੰਦੀ ਜਿਹੜੀ ਪਾਉਣੀ ਆ ਉਹਦੀ ਨਿਸ਼ਾਨੀ ਲਗਾਉਣੀ ਆ ਤੇ ਇੱਥੇ ਵੀ ਆਪਾਂ ਡੇਢ ਇੰਚ ਹੀ ਨਿਸ਼ਾਨੀ ਲਗਾਵਾਂਗੇ। ਤੇ ਡੇਢ ਇੰਚ ਤੇ ਨਿਸ਼ਾਨੀ ਲਗਾ ਕੇ ਦੇਖੋ ਹੁਣ ਇੱਧਰ ਤਾਂ ਆਪਾਂ ਜਿਹੜੀ ਨਿਸ਼ਾਨੀ ਲਗਾਈ ਆ ਇੱਧਰੋਂ ਲਗਾਈ ਸੀਗੀ, ਜਿਵੇਂ ਇੱਥੋਂ ਸ਼ੁਰੂ ਕੀਤੀ ਸੀਗੀ ਇੱਥੇ ਕੁੰਦੀ ਲਾਈ ਸੀ, ਤੇ ਦੂਜੀ ਸਾਈਡ ਤੇ ਆਪਾਂ ਉੱਥੋਂ ਸ਼ੁਰੂ ਕੀਤੀ ਆ ਤੇ ਉਧਰਲੀ ਸਾਈਡ ਤੇ ਕੁੰਦੀ ਦਾ ਨਿਸ਼ਾਨ ਲਗਾਇਆ, ਠੀਕ ਹੈ ਜੀ। ਇੱਦਾਂ ਲਗਾ ਕੇ ਹੁਣ ਆਪਾਂ ਜਿਵੇਂ ਕੁੰਦੀਆਂ ਨੇ ਜਿਹੜੀਆਂ ਇਹਨਾਂ ਦੇ ਉੱਪਰ ਐਂਚੀ ਟੇਪ ਨੂੰ ਰੱਖ ਲੈਣਾ ਤਿਰਛਾ, ਤੇ ਤਿਰਛਾ ਰੱਖ ਕੇ ਨਿਸ਼ਾਨੀਆਂ ਲਗਾ ਲੈਣੀਆਂ ਨੇ। ਨਿਸ਼ਾਨੀਆਂ ਲਗਾ ਕੇ ਆਪਾਂ ਜਿੱਥੇ ਜਿੱਥੇ ਨਿਸ਼ਾਨੀ ਲੱਗੀ ਆ, ਦੇਖੋ ਇੱਥੋਂ ਇੱਦਾਂ ਜਿਹੜੀ ਨਿਸ਼ਾਨੀ ਲੱਗੀ ਆ ਇੱਥੋਂ ਇੱਥੋਂ ਆਪਾਂ ਇਹਨੂੰ ਕਟਿੰਗ ਕਰ ਦੇਣਾ, ਠੀਕ ਹੈ ਜੀ। ਤਾਂ ਦੇਖੋ ਇੱਦਾਂ ਕਰਕੇ ਇਹਨੂੰ ਆਪਾਂ ਸਾਰੀ ਨੂੰ ਕਟਿੰਗ ਕਰ ਲਾਂਗੇ। ਤੇ ਦੇਖੋ ਸਾਰਾ ਕਟਿੰਗ ਕਰ ਲੈਣਾ ਆਪਾਂ।
ਜਿੱਥੇ ਜਿੱਥੇ ਨਿਸ਼ਾਨੀ ਲੱਗੀ ਉੱਥੇ ਉੱਥੇ ਆਪਾਂ ਤਿਰਛਾ ਤਿਰਛਾ ਇਹਨੂੰ ਕਟਿੰਗ ਕਰ ਲੈਣਾ ਤੇ ਇੱਥੋਂ ਵੀ ਆਪਾਂ ਫਿਰ ਸਿੱਧਾ ਕਟਿੰਗ ਕਰ ਦਾਂਗੇ। ਦੇਖੋ, ਆਪਣੀਆਂ ਹੁਣ ਇਹ ਜਿਹੜੀਆਂ ਕੁੰਦੀਆਂ ਨੇ ਆਪਾਂ ਕੱਟ ਲਈਆਂ ਨੇ। ਇਹ ਹੁਣ ਚਾਰ ਕੁੰਦੀਆਂ ਆਪਣੀਆਂ ਤਿਆਰ ਹੋ ਗਈਆਂ ਤੇ ਆਪਾਂ ਕੀ ਕਰਾਂਗੇ, ਤੇ ਇੱਕ ਕੁੰਦੀਆਂ ਨੂੰ, ਆਹ ਵਾਲੀਆਂ ਕੁੰਦੀਆਂ ਨੂੰ ਚੱਕਾਂਗੇ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਨੇ ਚੱਕ ਲੈਣਾ। ਇਹਨਾਂ ਦੋ ਕੁੰਦੀਆਂ ਨੂੰ ਆਪਾਂ ਦੂਜੀਆਂ ਕੁੰਦੀਆਂ ਦੇ ਉੱਪਰ ਹੀ ਰੱਖ ਲੈਣਾ। ਦੇਖੋ, ਇਹਨਾਂ ਦੇ ਉੱਪਰ ਰੱਖ ਕੇ ਇਹਨਾਂ ਨੂੰ ਸਾਰੀਆਂ ਨੂੰ ਬਰਾਬਰ ਕਰ ਲੈਣਾ ਹੈ, ਚਾਰਾਂ ਕੁੰਦੀਆਂ ਨੂੰ ਬਰਾਬਰ ਕਰ ਲੈਣਾ, ਠੀਕ ਹੈ ਜੀ। ਦੇਖੋ, ਹੁਣ ਆਪਣੀਆਂ ਜਿਹੜੀਆਂ ਕੁੰਦੀਆਂ ਨੇ ਸਾਰੀਆਂ ਇਹ ਬਰਾਬਰ ਹੋ ਗਈਆਂ। ਆਪਣਾ ਜਿਹੜਾ ਵਿੱਚ ਵਾਲਾ ਬੰਦ ਵਾਲਾ ਭਾਗ ਸੀਗਾ ਆਪਾਂ ਉਹ ਵੀ ਕੱਟ ਲਿਆ। ਹੁਣ ਦੇਖੋ, ਇੱਥੋਂ ਆਸਣ ਆਪਣਾ ਘੱਟ ਆ। ਹੁਣ ਆਪਾਂ ਆਸਣ ਜਿਹੜਾ ਵਧਾਉਣਾ, ਉਹਨੂੰ ਵਧਾਉਣ ਲਈ ਆਪਾਂ ਕੀ ਕਰਾਂਗੇ, ਇੱਥੋਂ ਜਿਹੜਾ ਆਸਣ ਆ ਉਹ ਨਹੀਂ ਲਵਾਂਗੇ, ਆਪਾਂ ਥੋੜ੍ਹਾ ਜਿਹਾ ਅੱਗੇ ਜਾਵਾਂਗੇ। ਇੰਨਾ ਆਪਾਂ ਨੂੰ ਚਾਹੀਦਾ ਦਸ ਇੰਚ ਆਸਣ, ਤੇ ਆਪਾਂ ਜਿਹੜਾ ਆਸਣ ਆ ਇੱਥੋਂ ਇੱਥੇ ਕੁ ਤੱਕ ਦਸ ਇੰਚ ਆਉਂਦਾ, ਤੇ ਆਪਾਂ ਇੱਥੇ ਨਿਸ਼ਾਨੀ ਲਗਾ ਲਾਂਗੇ ਤੇ ਇੱਥੋਂ ਇਹਨੂੰ ਆਪਾਂ ਕਟਿੰਗ ਕਰ ਲਾਂਗੇ, ਠੀਕ ਹੈ ਜੀ। ਤੇ ਆਪਣਾ ਦਸ ਇੰਚ ਆਸਣ ਆ ਜਿਹੜਾ ਉਹ ਤਿਆਰ ਹੋ ਜਾਊਗਾ ਤੇ ਇਹ ਆਪਣੀਆਂ ਕੁੰਦੀਆਂ ਵੀ ਹੋ ਗਈਆਂ। ਦੇਖੋ, ਇਹ ਆਪਣੀਆਂ ਕੁੰਦੀਆਂ ਨੇ, ਠੀਕ ਆ। ਤੇ ਆਪਣੇ ਇਹ ਆਪਾਂ ਪੱਲੇ ਪਹਿਲਾਂ ਕੱਟੇ ਸੀਗੇ ਉਹ ਹੋ ਗਏ। ਤੇ ਹੁਣ ਜਿਹੜਾ ਆਪਣੇ ਕੋਲ ਦੇਖੋ ਕੱਪੜਾ ਬਚਿਆ, ਉਹ ਕੋਈ ਜ਼ਿਆਦਾ ਨਹੀਂ ਬਚਿਆ, ਉਹ ਥੋੜ੍ਹਾ ਜਿਹਾ ਬਚਿਆ। ਇੱਕ ਤਾਂ ਦੇਖੋ ਆਪਣੇ ਕੋਲ ਇਹ ਕੱਪੜਾ ਤੇ ਇੱਕ ਇਹ ਆ। ਇੱਕ ਕੱਪੜਾ ਆਪਣਾ ਜਿਹੜਾ ਪੱਲਿਆਂ ਦੇ ਵਿੱਚੋਂ ਨਿਕਲਿਆ ਸੀ ਤੇ ਇੱਕ ਆਪਾਂ ਉੱਪਰੋਂ ਅੱਠ ਇੰਚ ਕੱਟਿਆ ਸੀਗਾ। ਤੇ ਆਪਾਂ ਕੀ ਕਰਨਾ, ਇਸ ਕੱਪੜੇ ਨੂੰ ਤੇ ਜਿਹੜਾ ਸਲਵਾਰ ਦੇ ਪੱਲਿਆਂ ਦੇ ਨਾਲੋਂ ਕੱਪੜਾ ਬਚਿਆ ਸੀਗਾ ਆਪਣਾ, ਉਹਨੂੰ ਦੋਨਾਂ ਨੂੰ ਉੱਪਰ ਰੱਖ ਲੈਣਾ ਇਹਦੇ, ਠੀਕ ਹੈ ਜੀ। ਉੱਪਰ ਰੱਖ ਕੇ ਚੰਗੀ ਤਰ੍ਹਾਂ ਤੇ ਜਿੰਨੀ ਤੁਹਾਡੀ ਬੈਲਟ ਦੀ ਤੁਹਾਨੂੰ ਬੈਲਟ ਚਾਹੀਦੀ ਆ, ਓਨੇ ਤੇ ਨਿਸ਼ਾਨੀ ਲਗਾ ਕੇ ਤੁਸੀਂ ਕਟਿੰਗ ਕਰ ਲੈਣੀ ਆ। ਦੇਖੋ, ਜਿੰਨੀ ਹਿੱਪ ਹੁੰਦੀ ਆ ਉਸ ਤੋਂ ਤਿੰਨ ਕੁ ਇੰਚ ਵੱਧ ਆਪਾਂ ਬੈਲਟ ਲੈ ਲੈਂਦੇ ਹੁੰਦੇ ਆ। ਦੇਖੋ, ਆਪਾਂ ਬੈਲਟ ਵੀ ਕਟਿੰਗ ਕਰ ਲਈ ਆ, ਠੀਕ ਹੈ ਜੀ। ਤੇ ਬਾਕੀ ਦੇਖੋ ਹੁਣ ਆਪਣੇ ਕੋਲ ਕੱਪੜਾ ਕਿੰਨਾ ਕੁ ਬਚਿਆ, ਸਿਰਫ ਇੰਨਾ ਕੁ ਬਚਿਆ ਏ ਤੇ ਇਹ ਆਪਣਾ ਮੂਹਰੀਆਂ ਦੇ ਵਿੱਚ ਯੂਜ਼ ਹੋ ਜਾਣਾ ਏ, ਠੀਕ ਆ। ਤੇ ਇਹ ਕੱਪੜੇ ਦਾ ਆਪਾਂ ਮਾੜਾ ਮੋਟਾ ਕਮੀਜ਼ ਤੇ ਡਿਜ਼ਾਈਨ ਬਣਾ ਸਕਦੇ ਹਾਂ। ਦੇਖੋ, ਇੱਦਾਂ ਸਲਵਾਰ ਕੱਟਣ ਨਾਲ ਬਿਲਕੁਲ ਆਪਣਾ ਕੱਪੜਾ ਵੇਸਟ ਨਹੀਂ ਹੋਇਆ, ਬਰਾਬਰ ਸਲਵਾਰ ਕੱਟੀ ਗਈ ਆ। ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਜੀ ਅਗਲੀ ਇੱਕ ਹੋਰ ਵੀਡੀਓ ਨਾਲ।